ਤਾਂ ਬਠਿੰਡਾ ਦੇ ਵਿੱਚ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ। ਸੀਐਮ ਮਾਨ ਖਾਸ ਤੌਰ ਤੇ ਗੁਰਮੀਤ ਸਿੰਘ ਖੁੱਡੀਆਂ ਹੋਣਾ ਦੇ ਹੱਕ ਦੇ ਵਿੱਚ ਅੱਜ ਪ੍ਰਚਾਰ ਕਰਨ ਦੇ ਲਈ ਆ ਰਹੇ ਹਨ। ਤਾਂ MLA ਬਲਜਿੰਦਰ ਕੌਰ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਇਲੈਕਸ਼ਨ ਦੇ ਵਿੱਚ ਕਿਸ ਪ੍ਰਕਾਰ ਦਾ ਮਾਹੌਲ ਹੈ, ਕਿਵੇਂ ਦੇਖਦੇ ਹੋ ਇਲੈਕਸ਼ਨ ਦੇ ਵਿੱਚ ਇਸ ਵਾਰ ਕਿਸ ਪ੍ਰਕਾਰ ਦਾ ਮਾਹੌਲ ਹੈ?
ਜੇ ਇਸ ਵਾਰੀ ਆਪਾਂ ਇਲੈਕਸ਼ਨ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ 13-0 ਦਾ ਮਾਹੌਲ ਬਣਿਆ ਹੋਇਆ, ਉਹ 13-0 ਦਾ ਮਾਹੌਲ ਕੋਈ ਐ ਨਹੀਂ ਬਣ ਗਿਆ, ਕਿਉਂਕਿ ਲੋਕਾਂ ਨੇ ਪੰਜਾਬ ਸਰਕਾਰ ਦੀ 2 ਸਾਲਾਂ ਦੀ ਕਾਰਗੁਜ਼ਾਰੀ ਦੇਖੀ ਹੈ। ਸੀਐਮ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਪੰਜਾਬ ਨੇ ਬੜੀ ਰੂਹ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਤੇ ਜਿਹੜੀਆਂ ਉਮੀਦਾਂ ਉਹਨਾਂ ਤੋਂ ਕੀਤੀਆਂ, ਅੱਜ ਉਹ ਸਾਰੀਆਂ ਦੀਆਂ ਸਾਰੀਆਂ ਉਮੀਦਾਂ ਤੇ ਉਹ ਪੂਰੇ ਉਤਰ ਰਹੇ ਨੇ। ਭਾਵੇਂ ਆਪਾਂ ਗੱਲ ਕਰ ਲਈਏ ਬਿਜਲੀ ਦੇ ਬਿੱਲਾਂ ਦੀ, ਅੱਜ 90% ਪੰਜਾਬ ਦੇ ਘਰ ਉਹ ਨੇ ਜਿਨ੍ਹਾਂ ਨੂੰ ਬਿੱਲ ਨਹੀਂ ਆਉਂਦੇ। ਜੇ ਆਪਾਂ ਗੱਲ ਕਰ ਲਈਏ ਪਾਣੀ ਟੇਲਾਂ ਤੇ ਪਹੁੰਚਦਾ ਕਰਤਾ, ਬਈ ਸਾਡੇ ਪਿੰਡ ਉਹ ਪਿੰਡ ਸੀਗੇ ਜਿਨ੍ਹਾਂ ਪਿੰਡਾਂ ਨੂੰ ਪਾਣੀ ਨਹੀਂ ਪਹੁੰਚਦਾ ਸੀ, ਉਹ ਮਾਨਸਾ ਤੱਕ ਦੇਖ ਲਓ, ਸਰਦੂਲਗੜ੍ਹ ਤੱਕ ਦੇਖ ਲਓ। ਸੋ ਉਹਨਾਂ ਪਿੰਡਾਂ ਤੱਕ, ਉਹਨਾਂ ਖੇਤਾਂ ਤੱਕ, ਉਹਨਾਂ ਟੇਲਾਂ ਤੱਕ ਪਾਣੀ ਪਹੁੰਚਦਾ ਕਰਦਾ ਜਿਨ੍ਹਾਂ ਨੇ ਕਦੇ ਪਾਣੀ ਆਪਦੇ ਖੇਤਾਂ ਨੂੰ, ਵਾਹਣਾਂ ਨੂੰ ਲਾ ਕੇ ਨਹੀਂ ਦੇਖਿਆ ਸੀਗਾ। ਸੋ ਨੌਕਰੀਆਂ ਦੀ ਗੱਲ ਕਰ ਲਈਏ ਤਾਂ ਨੌਕਰੀਆਂ ਉਹ ਬੱਚਿਆਂ ਨੂੰ ਮਿਲੀਆਂ ਨੇ, ਉਹ ਯੂਥ ਨੂੰ ਮਿਲੀਆਂ ਨੇ ਜਿਹੜੇ ਬਿਲਕੁਲ ਮੈਰਿਟ ਬੇਸ ਤੇ ਜਿਨ੍ਹਾਂ ਦਾ ਹੱਕ ਬਣਦਾ ਸੀਗਾ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਹੋਇਆ। ਸੋ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦੀ ਸਰਕਾਰ ਨੂੰ ਦੇਖਦੇ ਹੋਏ ਅਸੀਂ ਭਾਵੇਂ ਪੂਰੇ ਦੇਸ਼ ਦੇ ਵਿੱਚ ਚਲੇ ਜਾਈਏ ਤਾਂ ਅੱਜ ਲੋਕਾਂ ਦਾ ਇੱਕੋ ਨਾਰਾ ਹੈਗਾ ਕਿ ਦੱਬ ਕੇ ਵੋਟਾਂ ਜਿਹੜੀਆਂ ਉਹ ਝਾੜੂ ਨੂੰ ਪਾਉਣੀਆਂ।
ਮੁਕਾਬਲਾ ਕਿਸ ਦੇ ਨਾਲ ਦੇਖਦੇ ਹੋ ਇਸ ਵਾਰ?
ਨਹੀਂ, ਮੁਕਾਬਲੇ ਵਾਲੀ ਤਾਂ ਗੱਲ ਹੀ ਨਹੀਂ ਰਹਿ ਜਾਂਦੀ ਜਦੋਂ ਇੱਕ ਤਰਫਾ ਫੈਸਲਾ ਹੋਣਾ ਸ਼ੁਰੂ ਹੋ ਜਾਏ। ਸੋ ਮੈਨੂੰ ਨਹੀਂ ਲੱਗਦਾ ਉੱਥੇ ਕੋਈ ਮੁਕਾਬਲੇ ਵਾਲੀ ਗੱਲ ਰਹਿ ਜਾਂਦੀ ਆ। ਲੋਕਾਂ ਨੇ ਬਾਦਲਾਂ ਨੂੰ ਵੀ ਦੇਖ ਲਿਆ, ਲੋਕਾਂ ਨੇ ਕਾਂਗਰਸ ਨੂੰ ਵੀ ਦੇਖ ਲਿਆ, ਤੇ ਜੇ ਹੁਣ ਰੁੱਤ ਆ, ਹੁਣ ਰਿਵਾਜ ਆ, ਤਾਂ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦਾ। ਬਾਕੀ ਇੱਕ ਗੱਲ ਹੋਰ ਆ, ਕਦੇ ਅੱਜ ਤੱਕ ਨਹੀਂ ਹੋਇਆ ਕਿ ਕਿਸੇ ਸਟੇਟ ਦੇ ਮੁੱਖ ਮੰਤਰੀ ਨੂੰ ਫੜਿਆ ਹੋਵੇ ਤੇ ਉਹਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਹੋਵੇ। ਅੱਜ ਤੱਕ ਨਹੀਂ ਹੋਇਆ ਕਿਸੇ ਪਾਰਟੀ ਦੇ ਪ੍ਰਧਾਨ ਨੂੰ ਫੜਿਆ ਹੋਵੇ, ਕਿਸੇ ਦੀ ਇੰਨੀ ਜ਼ਰੂਰਤ ਪੈ ਗਈ ਹੋਵੇ ਕਿ ਉਹਨੂੰ ਫੜ ਕੇ ਉਹਨੂੰ ਜੇਲ੍ਹ 'ਚ ਕੋਈ ਬੰਦ ਕਰ ਦੇ। ਸੋ ਇਹ ਸਿੱਧਮ ਸਿੱਧੀ ਬੀਜੇਪੀ ਦੀ ਘਬਰਾਹਟ ਆ, ਬੁਖਲਾਹਟ ਆ। ਤੇ ਮੈਂ ਅੱਜ ਇੱਕ ਗੱਲ ਬੜੇ ਯਕੀਨ ਨਾਲ ਕਹਿ ਰਹੀ ਹਾਂ, ਬੜੀ ਕਲੀਅਰ ਕੱਟ ਕਹਿ ਰਹੀ ਹਾਂ ਕਿ ਇੱਕ ਦਿਨ ਐਸਾ ਸੂਰਜ ਜ਼ਰੂਰ ਚੜ੍ਹਨਾ ਜਿਹੜੇ ਦਿਨ ਅਰਵਿੰਦ ਕੇਜਰੀਵਾਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ। ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇਸ ਵੇਲੇ ਮੋਦੀ ਸਰਕਾਰ ਦੀ, ਬੀਜੇਪੀ ਸਰਕਾਰ ਦੀ ਘਬਰਾਹਟ ਆ ਤੇ ਬੁਖਲਾਹਟ ਆ, ਪਰ ਲੋਕ ਜਿਹੜੇ ਹਿਸਾਬ ਨਾਲ ਇਕੱਠ ਦੇਖ ਰਹੇ ਹੋ ਨਾ, ਇਹ ਡਰ ਉਹਨਾਂ ਨੂੰ ਸਤਾਈ ਜਾਂਦਾ। ਤੇ ਇਹ ਸਾਰੇ ਇਕੱਠ ਜਿਹੜੇ ਆ, ਇਹ ਸਾਰਾ ਜਵਾਬ ਜਿਹੜਾ ਆ, ਜੇਲ੍ਹ ਦਾ ਜਵਾਬ ਐਤਕੀ ਵੋਟਾਂ ਨਾਲ ਮਿਲੂਗਾ।
ਹਰਸਿਮਰਤ ਕੌਰ ਬਾਦਲ ਕਹਿੰਦੇ ਆ ਕਿ ਬਠਿੰਡਾ ਤਾਂ ਅਸੀਂ ਮਿੰਨੀ ਚੰਡੀਗੜ੍ਹ ਬਣਾਤਾ ਸੀ। ਉਹ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਇੰਨੇ ਕੰਮ ਕਰਾਏ ਨੇ। ਪਿਛਲੇ ਦਿਨ ਇੱਕ ਸਪੀਚ ਦੌਰਾਨ ਉਹ ਜੇ ਗੱਲ ਕੀਤਾ ਸਟੇਜ ਦੇ ਉੱਪਰ ਹੰਝੂ ਵੀ ਉਹਨੇ ਨਿਕਲੇ। ਉਹ ਕਹਿੰਦੇ ਬਾਦਲ ਸਾਹਿਬ ਨੂੰ ਆਏਂ ਨਾ ਬੋਲਿਆ ਕਰੋ, ਕਿਉਂਕਿ ਉਹਨਾਂ ਨੇ ਕੰਮ ਬਹੁਤ ਕੀਤੇ ਆ।
ਅਸੀਂ ਲੋਕ ਇੰਨੇ ਮਾਣ ਨਾਲ ਬੀਬਾ ਜੀ ਨੂੰ ਜਿਤਾਉਂਦੇ ਰਹੇ ਆ, ਉਹਨਾਂ ਨੇ ਤਾਂ ਉਹਨਾਂ ਨੂੰ 3 ਪਲਾਨ ਲਗਾਤਾਰ ਜਿਤਾਤਾ। ਸੋ ਉਹਨਾਂ ਦਾ ਵੀ ਹੱਕ ਬਣਦਾ ਸੀਗਾ ਵੀ ਉਹ ਇਹਨੂੰ ਚੰਡੀਗੜ੍ਹ ਬਣਾ ਦਿੰਦੇ, ਮਿੰਨੀ ਕਹਿਣ 'ਚ ਸੋਹਣਾ ਲੱਗਦਾ, ਬਣਾ ਦਿੰਦੇ। ਬਾਕੀ ਰਹਿ ਗਈ ਗੱਲ, ਲੋਕਾਂ ਨੇ ਉਹਨਾਂ ਦਾ ਸਾਰਾ ਸਿਸਟਮ ਜਿਹੜਾ ਪੂਰੇ ਪੰਜਾਬ 'ਚ ਦੇਖਿਆ ਆ। ਪੰਜਾਬ ਨੂੰ ਖੋਖਲਾ ਕਰ ਦਿੱਤਾ, ਆਪਣੇ ਪਰਿਵਾਰਾਂ ਨੂੰ ਪਾਲ ਲਿਆ, ਆਪਣੇ ਘਰਾਂ ਨੂੰ ਪਾਲ ਲਿਆ, ਆਪਣੇ ਟੱਬਰਾਂ ਨੂੰ ਪਾਲ ਲਿਆ। ਉੱਥੇ ਤਾਂ ਇੱਕ ਗੱਲ ਸੀਐਮ ਸਾਹਿਬ ਬੜੀ ਕਲੀਅਰਲੀ ਬੋਲਦੇ ਹੁੰਦੇ ਆ ਵੀ ਜਦੋਂ ਬਾਦਲ ਸਾਹਿਬ ਤਾਂ ਆਪਣੇ ਸਾਰੇ ਪਰਿਵਾਰ ਨੂੰ ਕਿਸੇ ਨੂੰ ਮੰਤਰੀ ਬਣਾ ਦਿੰਦੇ ਸੀ, ਕਿਸੇ ਨੂੰ MLA ਬਣਾ ਦਿੰਦੇ ਸੀਗੇ, ਨੂੰਹ ਰਹਿ ਜਾਂਦੀ ਸੀ ਤੇ ਉਹਨੂੰ ਐਮਪੀ ਬਣਾ ਦਿੰਦੇ ਸੀ, ਆਮ ਲੋਕਾਂ ਦੀ ਕਦੇ ਵਾਰੀ ਨਹੀਂ ਆਈ ਸੀ। ਸੋ ਇਹ ਨਹੀਂ ਹੁੰਦਾ। ਜੇ ਮਿੰਨੀ ਚੰਡੀਗੜ੍ਹ ਕੀ, ਜੇ ਬਠਿੰਡੇ ਨੂੰ ਬਠਿੰਡਾ ਹੀ ਵਧੀਆ ਤਰੀਕੇ ਨਾਲ ਬਣਾਇਆ ਹੁੰਦਾ ਤਾਂ ਲੋਕਾਂ ਨੇ ਅੱਜ ਫਿਰ ਉਹਨਾਂ ਨੂੰ ਜਿਤਾ ਦੇਣਾ ਸੀਗਾ। ਨਹੀਂ, ਲੋਕਾਂ ਨੇ ਦੇਖਿਆ ਇਸ ਵਾਰੀ ਖੁੱਡੀਆਂ ਸਾਹਿਬ ਨੂੰ ਜਿਤਾ ਰਹੇ ਨੇ।
ਉਹ ਕਹਿੰਦੇ ਜਿੰਨੇ ਜਿਹੜੇ ਰੋਡਾਂ ਦੇ ਉੱਪਰ ਤੁਸੀਂ ਆਉਣੇ ਹੋ, ਚੰਡੀਗੜ੍ਹ ਤੋਂ ਬਠਿੰਡੇ ਆਉਣੇ, ਕਹਿੰਦੇ ਉਹ ਰੋਡ ਸਾਰੇ ਬਾਦਲ ਸਾਹਿਬ ਦੇ ਨੇ।
ਸੀ ਪੰਜਾਬ ਦੇ ਲੋਕਾਂ ਨੇ ਵੀ ਉਹਨਾਂ ਨੂੰ ਸੀਐਮ ਬਣਾਇਆ 5 ਵਾਰੀ, ਉਹ ਕੋਈ ਛੋਟੀ ਗੱਲ ਆ? ਐਡਾ ਵੱਡਾ ਮਾਣ ਦਿੱਤਾ ਉਹਨਾਂ ਨੂੰ, 11 ਵਾਰੀ ਉਹਨਾਂ ਨੂੰ MLA ਬਣਾਤਾ, ਸਾਰੇ ਪਰਿਵਾਰ ਨੂੰ ਉਹਨਾਂ ਨੂੰ ਕੁਰਸੀਆਂ ਤੇ ਬਿਠਾਤਾ। ਤੇ ਉਹ ਇਹ ਦੇਖਣ ਨਾ ਪੰਜਾਬ ਨੇ ਕਿੱਡਾ ਕਿੱਡੀਆਂ ਕੁਰਬਾਨੀਆਂ, ਪੰਜਾਬ ਨੇ ਕਿੱਡੇ ਕਿੱਡੇ ਫਤਵੇ ਉਹਨਾਂ ਦੀ ਝੋਲੀ 'ਚ ਪਾਏ ਆ। ਸੋ ਕੱਲੀਆਂ ਸੜਕਾਂ ਬਣਾਉਣੀਆਂ, ਸੜਕਾਂ ਲੋਕਾਂ ਦਾ ਹੱਕ ਆ। ਸੜਕਾਂ ਬਣਾਉਣਾ ਕੋਈ ਕੰਮਾਂ 'ਚੋਂ ਕੰਮ ਨਹੀਂ ਕੀਤਾ, ਸੜਕਾਂ ਬਣਾਉਣਾ ਕੋਈ ਕੰਮ ਨਹੀਂ। ਕੰਮ ਉੱਥੇ ਹੋਣੇ ਸੀ ਜੇ ਉਹਨਾਂ ਨੇ ਗਰੀਬ ਮੁੰਡੇ ਕੁੜੀਆਂ ਨੂੰ ਰੋਜ਼ਗਾਰ ਦਿੱਤੇ ਹੁੰਦੇ, ਨੌਕਰੀਆਂ ਦਿੱਤੀਆਂ ਹੁੰਦੀਆਂ, ਸਕੂਲ ਬਣਾਏ ਹੁੰਦੇ, ਹਸਪਤਾਲ ਬਣਾਏ ਹੁੰਦੇ, ਜਿਹੜੇ ਕਿ ਵਾਕਿਆ 'ਚ ਕਹਿਣ 'ਚ ਬਣਦੇ ਆ ਕਿ ਇਹ ਸਾਡੇ ਬੇਸਿਕ ਸਾਡੀ ਰਿਕੁਆਇਰਮੈਂਟ ਆ ਜੋ ਪੂਰੀ ਕੀਤੀ ਹੁੰਦੀ।
ਬੀਜੇਪੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਬੀਜੇਪੀ ਦੇ ਵੱਲੋਂ ਪਰਮਪਾਲ ਕੌਰ ਸਿੱਧੂ ਉਹਨਾਂ ਨੂੰ ਉਤਾਰਿਆ ਗਿਆ ਚੋਣ ਮੈਦਾਨ 'ਚ, ਹਾਲਾਂਕਿ ਮਲੂਕਾ ਸਾਹਿਬ ਦਾ ਆਪਦਾ ਵੀ ਪਹਿਲਾਂ ਬਹੁਤ ਕੇਡਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਜਿਹਨੂੰ ਮਰਜ਼ੀ ਬੀਜੇਪੀ ਉਤਾਰ ਦੇਵੇ, ਜੋ ਮਰਜ਼ੀ ਕਰ ਲਵੇ, ਪਰ ਜਿਸ ਤਰੀਕੇ ਦਾ ਧੱਕਾ ਬੀਜੇਪੀ ਨੇ ਸਾਡੇ ਕਿਸਾਨਾਂ ਨਾਲ ਕੀਤਾ, ਸਾਡੇ ਪੰਜਾਬ ਦੇ ਨਾਲ ਵਿਤਕਰਾ ਕੀਤਾ, ਜਾਂ ਫਿਰ ਮੈਂ ਕਹਿੰਦਾ ਪੂਰੇ ਦੇਸ਼ ਦੇ ਕਿਸਾਨਾਂ ਨਾਲ ਕੀਤਾ, ਉਹ ਤਾਂ ਭੁੱਲ ਜਾਣ ਜ਼ਿੰਦਗੀ 'ਚ ਕਦੇ ਉਹਨਾਂ ਦੇ ਪੈਰ ਲੱਗ ਜਾਣਗੇ।
ਤਾਂ ਪਰ ਇੱਕ ਲਾਸਟ ਸਵਾਲ, ਬੀਜੇਪੀ ਕਹਿੰਦੀ ਹੈ ਕਿ ਕਿਸਾਨ ਨਹੀਂ ਵਿਰੋਧ ਕਰਦੇ ਸਾਡਾ, ਪਰ ਵਿਰੋਧੀ ਪਾਰਟੀਆਂ ਕਰਵਾ ਰਹੀਆਂ।
ਨਹੀਂ, ਐਸਾ ਨਹੀਂ ਹੁੰਦਾ। ਜਿਹੜੀਆਂ ਅੱਜ ਪਾਰਟੀਆਂ ਖੜੀਆਂ ਹੋਈਆਂ ਨੇ, ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਸਾਡੀ ਪਾਰਟੀ ਵੀ ਉਹਨਾਂ ਕਿਸਾਨਾਂ ਦੀ, ਉਹਨਾਂ ਮਜ਼ਦੂਰਾਂ ਦੀ, ਉਹਨਾਂ ਆਮ ਲੋਕਾਂ ਦੀ ਹੈ ਜਿਹੜੇ ਹਮੇਸ਼ਾ ਆਪਣੇ ਹੱਕਾਂ ਲਈ ਲੜਦੇ ਆ। ਸੋ ਕਹਿਣ ਨੂੰ ਤਾਂ ਜੋ ਮਰਜ਼ੀ ਕਰੀ ਜਾਣ, ਪਰ ਸਪਸ਼ਟ ਆ, ਪੰਜਾਬ ਬੀਜੇਪੀ ਨੂੰ ਕਦੇ ਮਾਫ ਨਹੀਂ ਕਰੂਗਾ।
ਧੰਨਵਾਦ ਜੀ। ਤੇ ਸਨ MLA ਬਲਜਿੰਦਰ ਕੌਰ, ਜਿਨ੍ਹਾਂ ਦਾ ਕਹਿਣਾ ਹੈ ਕਿ ਬਠਿੰਡਾ ਦੇ ਲੋਕ ਸਾਨੂੰ ਭਾਰੀ ਬਹੁਮਤ ਦੇ ਨਾਲ ਇੱਥੋਂ ਜਿਤਾਉਣਗੇ ਤੇ ਗੁਰਮੀਤ ਸਿੰਘ ਖੁੱਡੀਆਂ ਬਾਦਲਾਂ ਦਾ ਕਿਲ੍ਹਾ ਜਿਹੜਾ ਢਾਹ ਕੇ ਜਾਣਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, pro punjab TV.